ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਫਰੀ ਮੁਹੱਬਤ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਗੀਤ ਨੇ ਬਾਰ੍ਹਵੀਂ ਕਰ ਲਈ ਸੀ। ਉਹ ਚੰਗੇ ਨੰਬਰਾਂ ਨਾਲ ਪਾਸ ਹੋ ਗਈ ਸੀ, ਪਰ ਘਰ ਦੀਆਂ ਮਜਬੂਰੀਆਂ ਕਰਕੇ ਉਹ ਚਾਹੁੰਦੇ ਹੋਏ ਵੀ ਅੱਗੇ ਪੜ੍ਹ ਨਹੀਂ ਸੀ ਸਕਦੀ। ਇਸ ਲਈ ਹੁਣ ਉਸਨੇ ਆਪਣੇ ਪਰਿਵਾਰ ਦੀ ਆਰਥਿਕ ਮਦਦ ਕਰਨ ਲਈ ਨੌਕਰੀ ਕਰਨ ਬਾਰੇ ਸੋਚਿਆ। ਉਸਨੇ ਆਪਣੀ ਇਹ ਇੱਛਾ ਆਪਣੀ ਭੂਆ ਨੂੰ ਦੱਸੀ ਤਾਂ ਉਹਨਾਂ ਨੇ ਉਸਦੇ ਲਈ ਨੌਕਰੀ ਦਾ ਪ੍ਰਬੰਧ ਕਰਨ ਲਈ ਆਪਣੇ ਮੁੰਡੇ ਨੂੰ ਕਿਹਾ, ਤਾਂ ਉਸਦੇ ਮੁੰਡੇ ਨੇ ਗੀਤ ਲਈ ਆਪਣੇ ਦਫ਼ਤਰ ਦੇ ਨੇੜੇ ਪੈਂਦੇ ਇੱਕ ਹਸਪਤਾਲ ਵਿੱਚ ਨਰਸ ਦੀ ਨੌਕਰੀ ਲੱਭ ਦਿੱਤੀ। ਉਸਦੀ ਭੂਆ ਨੇ ਉਸਨੂੰ ਫੋਨ ਕਰਕੇ ਨੌਕਰੀ ਬਾਰੇ ਦੱਸਿਆ ਅਤੇ ਅਗਲੇ ਦਿਨ ਸਵੇਰੇ ਹੀ ਸ਼ਹਿਰ ਦੇ ਜੀਵਨ ਹਸਪਤਾਲ ਵਿੱਚ ਜਾ ਕੇ ਇੰਟਰਵਿਊ ਦੇਣ ਲਈ ਜਾਣ ਲਈ ਕਿਹਾ। ਅਗਲੇ ਦਿਨ ਗੀਤ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਗਈ ਅਤੇ ਆਪਣੇ ਪਰਿਵਾਰ ਵਾਲਿਆਂ ਨਾਲ ਜਾਣ ਬਾਰੇ ਗੱਲ ਕੀਤੀ। ਫਿਰ ਉਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਈ ਅਤੇ ਉੱਥੋਂ ਹੀ ਸ਼ਹਿਰ ਵਾਲੀ ਬੱਸ ਚੜ੍ਹ ਗਈ। ਅੱਜ ਉਹ ਪਹਿਲੀ ਵਾਰ ਇਕੱਲੀ ਸ਼ਹਿਰ ਜਾ ਰਹੀ ਸੀ। ਉਸਨੇ ਸੀਟ ਦੇਖੀ ਅਤੇ ਬੈਠ ਗਈ। ਕੰਡਕਟਰ ਆਇਆ ਤੇ ਉਸਨੇ ਟਿਕਟ ਲੈ ਲਈ। ਕੰਡਕਟਰ ਉਸਨੂੰ ਟਿਕਟ ਦੇਣ ਤੋਂ ਬਾਅਦ ਡਰਾਈਵਰ ਦੇ ਨਾਲ ਬਣੀ ਜਗ੍ਹਾ ਤੇ ਸਵਾਰੀਆਂ ਵੱਲ ਮੂੰਹ ਕਰਕੇ ਬੈਠ ਗਿਆ। ਉਹ ਆਨੇ ਬਹਾਨੇ ਗੀਤ ਵੱਲ ਦੇਖੀ ਜਾ ਰਿਹਾ ਸੀ। ਗੀਤ ਨੂੰ ਜਦੋਂ ਇਸ ਗੱਲ ਦਾ ਅਹਿਸਾਸ ਹੋਇਆ ਤਾਂ ਉਸਨੇ ਆਪਣੀ ਚੁੰਨੀ ਨੂੰ ਠੀਕ ਕਰਕੇ ਲੈ ਲਿਆ ਅਤੇ ਆਪਣੇ ਆਪ ਨੂੰ ਇਹਨਾਂ ਗੱਲਾਂ ਤੋਂ ਬਚਾਉਣ ਦੇ ਇਰਾਦੇ ਨਾਲ ਬੱਸ ਦੀ ਤਾਕੀ ਰਾਹੀਂ ਬਾਹਰ ਦੇਖਣ ਲੱਗ ਪਈ। ਅੱਧੇ ਕੁ ਘੰਟੇ ਬਾਅਦ ਬੱਸ ਸ਼ਹਿਰ ਪਹੁੰਚ ਗਈ। ਇਹ ਅੱਧੇ ਘੰਟੇ ਦਾ ਇਹ ਸਫ਼ਰ ਉਸ ਨੂੰ ਸਦੀਆਂ ਵਰਗਾ ਲੰਬਾ ਲੱਗ ਰਿਹਾ ਸੀ। ਖੈਰ, ਸ਼ਹਿਰ ਪਹੁੰਚ ਕੇ ਉਸਨੇ ਆਪਣੇ ਭੂਆ ਦੇ ਮੁੰਡੇ ਨੂੰ ਫੋਨ ਕਰਕੇ ਹਸਪਤਾਲ ਦਾ ਐਡਰੈਸ ਲਿਆ ਅਤੇ ਆਟੋ ਲੈ ਕੇ ਹਸਪਤਾਲ ਪਹੁੰਚ ਗਈ। ਹਸਪਤਾਲ ਪਹੁੰਚ ਕੇ ਉਸਨੇ ਪੁੱਛਗਿੱਛ ਲਈ ਬਣੇ ਕਾਊਂਟਰ ਤੇ ਆਪਣੇ ਆਉਣ ਦਾ ਮੰਤਵ ਦੱਸਿਆ ਤਾਂ ਕਾਊਂਟਰ ਵਾਲੀ ਮੈਡਮ ਨੇ ਉਸਨੂੰ ਕਿਹਾ, ਤੁਸੀਂ ਆਪਣੇ ਡਾਕੂਮੈਂਟਸ ਮੈਨੂੰ ਦੇ ਦਿਓ, ਮੈਂ ਅੰਦਰ ਡਾਕਟਰ ਸਾਹਿਬ ਕੋਲ ਦੇ ਆਉਂਦੀ ਹਾਂ। ਜਦ ਤੱਕ ਤੁਸੀਂ ਉਹ ਸਾਹਮਣੇ ਪਏ ਬੈਂਚ ਤੇ ਬੈਠ ਜਾਵੋ। ਹਾਂਜੀ, ਠੀਕ ਹੈ ਜੀ। ਗੀਤ ਨੇ ਆਪਣੇ ਲਿਫਾਫੇ ਵਿੱਚੋਂ ਆਪਣੇ ਸਾਰੇ ਪ੍ਰਮਾਣ ਪੱਤਰ, ਪੜ੍ਹਾਈ ਦੇ ਦਸਤਾਵੇਜ਼ ਕਾਊਂਟਰ ਵਾਲੀ ਮੈਡਮ ਨੂੰ ਦੇ ਦਿੱਤੇ ਅਤੇ ਆਪ ਉਸਦੇ ਦੱਸੇ ਗਏ ਬੈਂਚ ਤੇ ਬੈਠ ਕੇ ਉਸ ਦਾ ਇੰਤਜ਼ਾਰ ਕਰਨ ਲੱਗ ਪਈ। ਕਾਊਂਟਰ ਵਾਲੀ ਮੈਡਮ ਅੰਦਰ ਡਾਕਟਰ ਕੋਲ ਸਾਰੇ ਕਾਗਜ਼ ਪੱਤਰ ਲੈ ਕੇ ਚਲੀ ਗਈ। ਥੋੜ੍ਹੇ ਸਮੇਂ ਬਾਅਦ ਉਹ ਮੈਡਮ ਵਾਪਸ ਆਈ ਅਤੇ ਗੀਤ ਨੂੰ ਅੰਦਰ ਜਾਣ ਦਾ ਇਸ਼ਾਰਾ ਕੀਤਾ ਤਾਂ ਗੀਤ ਅੰਦਰ ਚਲੀ ਗਈ। ਅੰਦਰ ਡਾਕਟਰ ਆਪਣੀ ਕੁਰਸੀ ਤੇ ਬੈਠਾ ਉਸ ਦੀ ਹੀ ਉਡੀਕ ਕਰ ਰਿਹਾ ਸੀ। ਉਸਨੇ ਜਾ ਕੇ ਡਾਕਟਰ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਡਾਕਟਰ ਨੇ ਉਸ ਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਗੀਤ ਡਾਕਟਰ ਦੇ ਸਾਹਮਣੇ ਪਈ ਮੇਜ਼ ਦੇ ਦੂਜੇ ਪਾਸੇ ਪਈਆਂ ਕੁਰਸੀਆਂ ਵਿੱਚੋਂ ਇੱਕ ਕੁਰਸੀ ਉੱਤੇ ਬੈਠ ਗਈ। ਉਸ ਦੇ ਸਾਰੇ ਦਸਤਾਵੇਜ਼ ਧਿਆਨ ਨਾਲ ਦੇਖਣ ਤੋਂ ਬਾਅਦ ਡਾਕਟਰ ਨੇ ਉਸ ਨੂੰ ਕਿਹਾ, ਨਵਗੀਤ, ਤੁਹਾਡੇ ਨੰਬਰ ਤਾਂ ਬਹੁਤ ਵਧੀਆ ਨੇ ਸਾਰੇ ਸਬਜੈਕਟ 'ਚੋਂ। ਤੁਸੀਂ ਨੌਕਰੀ ਕਰਕੇ ਕੀ ਲੈਣਾ ਅਜੇ ਹੀ? ਤੁਸੀਂ ਅਜੇ ਅੱਗੇ ਪੜ੍ਹ ਲੈਣਾ ਸੀ।
ਨੰਬਰਾਂ ਦੇ ਹਿਸਾਬ ਨਾਲ ਤਾਂ ਤੁਹਾਨੂੰ ਕਿਸੇ ਵਧੀਆ ਕਾਲਜ ਵਿੱਚ ਆਸਾਨੀ ਨਾਲ ਐਡਮਿਸ਼ਨ ਮਿਲ ਸਕਦੀ ਹੈ। ਨਹੀਂ ਸਰ, ਮੈਂ ਅੱਗੇ ਨਹੀਂ ਪੜ੍ਹ ਸਕਦੀ ਜੀ। ਮੇਰੇ ਘਰ ਦੇ ਹਾਲਾਤ ਫਾਈਨੈਂਸ਼ੀਅਲੀ ਬਹੁਤੇ ਵਧੀਆ ਨਹੀਂ ਜੀ, ਤਾਂ ਕਰਕੇ ਮੈਨੂੰ ਪੜ੍ਹਨ ਦੀ ਜਗ੍ਹਾ ਨੌਕਰੀ ਕਰਨੀ ਪੈ ਰਹੀ ਹੈ। ਸਰ, ਪੜ੍ਹਨਾ ਤਾਂ ਮੈਂ ਵੀ ਚਾਹੁੰਦੀ ਹਾਂ ਅੱਗੇ, ਪਰ ਮਜਬੂਰ ਹਾਂ ਜੀ। ਜੇ ਬਾਬਾ ਜੀ ਨੇ ਚਾਹਿਆ ਤਾਂ ਮੈਂ ਪ੍ਰਾਈਵੇਟ ਪੜ੍ਹ ਲੂੰਗੀ ਜੀ ਅੱਗੇ, ਗੀਤ ਨੇ ਜਵਾਬ ਦਿੱਤਾ। ਜੇ ਤੁਹਾਨੂੰ ਇੱਥੇ ਕੰਮ ਕਰਨ ਲਈ ਰੱਖ ਲਈਏ ਤਾਂ ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ? ਡਾਕਟਰ ਨੇ ਪੁੱਛਿਆ। ਹਾਂਜੀ ਸਰ, ਬਸ ਕੰਮ ਸੌਖਾ ਹੋਵੇ, ਮਤਲਬ ਮੇਰੇ ਕਰਨ ਵਾਲਾ ਹੋਵੇ, ਕਿਉਂਕਿ ਸਰ ਅਜੇ ਮੈਨੂੰ ਕੋਈ ਕੰਮ ਆਉਂਦਾ ਵੀ ਨਹੀਂ ਨਾ, ਤਾਂ ਕਰਕੇ ਮੈਨੂੰ ਥੋੜ੍ਹਾ ਟਾਈਮ ਔਖਾ ਤਾਂ ਲੱਗੂਗਾ ਹੀ, ਗੀਤ ਨੇ ਕਿਹਾ। ਚਲੋ ਤੁਸੀਂ ਕੱਲ੍ਹ ਤੋਂ ਆ ਜਾਇਓ, ਫਿਰ ਆਪਾਂ ਹੌਲੀ-ਹੌਲੀ ਤੁਹਾਨੂੰ ਹਰੇਕ ਕੰਮ ਸਿਖਾ ਦੇਣੇ ਹੈ। ਬਸ ਤੁਸੀਂ ਸਿੱਖਣ ਵਾਲੇ ਬਣੋ। ਬਾਕੀ ਮਿਹਨਤ ਤੇ ਇਮਾਨਦਾਰੀ ਜਿੰਨੀ ਰੱਖੋਗੇ ਕਿਸੇ ਵੀ ਕੰਮ ਵਿੱਚ, ਉਹ ਓਨਾ ਹੀ ਜਲਦੀ ਸਮਝ ਵੀ ਆਉਂਦਾ ਹੈ ਤੇ ਉਸ ਨੂੰ ਕਰਨ ਵਿੱਚ ਓਨਾ ਹੀ ਇੰਟਰਸਟ ਵੀ ਵੱਧਦਾ ਹੈ, ਡਾਕਟਰ ਨੇ ਕਿਹਾ। ਸਰ, ਸਾਰੇ ਗਰੀਬ ਲੋਕਾਂ ਕੋਲ ਇਮਾਨਦਾਰੀ ਤੇ ਮਿਹਨਤ ਤੋਂ ਬਿਨਾਂ ਹੋਰ ਹੁੰਦਾ ਵੀ ਕੀ ਹੈ ਜੀ? ਤੁਸੀਂ ਬੇਫਿਕਰ ਰਹੋ ਸਰ, ਮੈਂ ਆਪਣਾ ਕੰਮ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਨਾਲ ਕਰੂੰਗੀ, ਗੀਤ ਨੇ ਜਵਾਬ ਦਿੱਤਾ। ਸ਼ਾਬਾਸ਼ ਬੇਟਾ, ਚਲੋ ਰਿਸੈਪਸ਼ਨ ਤੇ ਜਾਓ, ਉੱਥੇ ਤੁਹਾਡੀ ਚਾਹ ਆ ਗਈ ਹੋਣੀ ਹੈ, ਜਾ ਕੇ ਲੈ ਲਓ। ਕੱਲ੍ਹ ਤੋਂ ਕੰਮ ਤੇ ਜ਼ਰੂਰ ਆ ਜਾਇਓ, ਕਿਤੇ ਕੰਮ ਮਿਲਣ ਦੇ ਚਾਅ 'ਚ ਕੰਮ ਤੇ ਆਉਣਾ ਹੀ ਨਾ ਭੁੱਲ ਜਾਓ। ਬਾਕੀ ਗੱਲਾਂ ਤੁਹਾਨੂੰ ਰਿਸੈਪਸ਼ਨ ਵਾਲੇ ਮੈਡਮ ਆਪੇ ਸਮਝਾ ਦੇਣਗੇ। ਡਾਕਟਰ ਨੇ ਗੀਤ ਦੇ ਚਿਹਰੇ ਦੀ ਖੁਸ਼ੀ ਨੂੰ ਪੜ੍ਹਦਿਆਂ ਮਜ਼ਾਕ ਦੇ ਲਹਿਜੇ ਵਿੱਚ ਕਿਹਾ। Thank you, thank you so much sir, Geet ਹੱਥ ਜੋੜਦੀ ਹੋਈ ਕਹਿਣ ਲੱਗੀ। ਨਾ ਨਾ ਬੇਟਾ, thank you ਦੀ ਕੋਈ ਲੋੜ ਨਹੀਂ ਹੈ। ਮੈਂ ਨੌਕਰੀ ਤਾਂ ਸਮਝੋ ਤੁਹਾਨੂੰ ਕੱਲ੍ਹ ਹੀ ਦੇ ਦਿੱਤੀ ਸੀ, ਜਦੋਂ ਤੁਹਾਡੇ ਭਰਾ ਹਰਮੀਤ ਨੇ ਆ ਕੇ ਤੁਹਾਡੇ ਬਾਰੇ ਨੌਕਰੀ ਦੀ ਗੱਲ ਕੀਤੀ ਸੀ। ਬਸ ਮੈਂ ਤੁਹਾਡਾ ਕੌਨਫੀਡੈਂਸ ਦੇਖਣਾ ਚਾਹੁੰਦਾ ਸੀ, ਸੋ ਤੁਸੀਂ ਮੇਰੇ ਵੱਲੋਂ ਲਏ ਗਏ ਇਮਤਿਹਾਨ ਵਿੱਚੋਂ ਪਾਸ ਹੋਏ ਹੋ। ਹਰਮੀਤ ਨੂੰ thank you ਬੋਲ ਦਿਓ ਮੇਰੇ ਹਿੱਸੇ ਦਾ, ਡਾਕਟਰ ਨੇ ਗੀਤ ਦੇ ਸਾਰੇ ਦਸਤਾਵੇਜ਼ ਉਸ ਨੂੰ ਵਾਪਸ ਕਰਦੇ ਹੋਏ ਦੱਸਿਆ। ਓਕੇ ਸਰ, thank you ਜੀ, ਗੀਤ ਨੇ ਆਪਣੇ ਦਸਤਾਵੇਜ਼ ਫੜ ਕੇ ਕਿਹਾ ਅਤੇ ਬਾਹਰ ਆ ਕੇ ਰਿਸੈਪਸ਼ਨ ਤੇ ਚਲੀ ਗਈ। ਰਿਸੈਪਸ਼ਨ ਵਾਲੀ ਕੁੜੀ ਨੇ ਉਸ ਨੂੰ ਬੈਠਣ ਲਈ ਕਿਹਾ ਅਤੇ ਉਸ ਨੂੰ ਚਾਹ ਦਾ ਕੱਪ ਫੜਾ ਦਿੱਤਾ। ਗੀਤ ਕੋਲ ਪਈ ਬੈਂਚ ਤੇ ਬੈਠ ਕੇ ਚਾਹ ਪੀਣ ਲੱਗ ਪਈ। ਚਾਹ ਪੀਣ ਤੋਂ ਬਾਅਦ ਗੀਤ ਨੇ ਰਿਸੈਪਸ਼ਨ ਵਾਲੀ ਵੱਲ ਹੱਥ ਵਧਾਉਂਦੀ ਨੇ thank you ma'am ਕਿਹਾ ਤਾਂ ਉਸਨੇ ਵੀ ਹੱਥ ਮਿਲਾਉਂਦੀ ਨੇ you are welcome ma'am ਕਿਹਾ ਅਤੇ ਨਾਲ ਹੀ ਉਸਨੂੰ ਕਿਹਾ, ਕੰਗ੍ਰੈਚੁਲੇਸ਼ਨਸ ਮੈਮ ਜੌਬ ਲਈ। ਤੁਸੀਂ ਕੱਲ੍ਹ ਆ ਜਾਇਓ ਟਾਈਮ ਨਾਲ, ਸਵੇਰੇ ਨੌ ਵਜੇ ਆਫਿਸ ਓਪਨ ਹੋ ਜਾਂਦਾ ਹੈ। ਸਾਰੇ ਵਰਕਰਸ ਸਰਦੀਆਂ ਕਰਕੇ ਸਾਢੇ ਕੁ ਨੌ ਵਜੇ ਤੱਕ ਪਹੁੰਚ ਜਾਂਦੇ ਨੇ। ਡਾਕਟਰ ਤੇ ਉਹਨਾਂ ਦੀ ਵਾਈਫ ਦਸ ਵਜੇ ਤੱਕ ਆਉਂਦੇ ਨੇ। ਤੁਸੀਂ ਵੀ ਸਾਢੇ ਕੁ ਨੌ ਵਜੇ ਤੱਕ ਪਹੁੰਚ ਜਾਇਓ। ਓਕੇ ਜੀ? ਓਕੇ ਮੈਮ, thank you ਜੀ, ਗੀਤ ਨੇ ਕਿਹਾ ਅਤੇ ਦੁਬਾਰਾ ਉਸ ਵੱਲ ਹੱਥ ਕੱਢਿਆ। Welcome ਜੀ। ਵੈਸੇ ਮੇਰਾ ਨਾਮ ਰਜਨੀ ਹੈ। ਜੇ ਕਦੇ ਆਫਿਸ 'ਚ ਮੇਰੇ ਬਾਰੇ ਕਿਸੇ ਨੂੰ ਕੁਛ ਵੀ ਕਹਿਣਾ ਹੋਏ ਤਾਂ ਤੁਹਾਡੇ ਕੰਮ ਆਊਗਾ ਮੇਰਾ ਨਾਮ ਪਤਾ ਹੋਣਾ।
ਰਜਨੀ ਨੇ ਉਸ ਦੇ ਨਾਲ ਹੱਥ ਮਿਲਾਉਂਦੇ ਹੋਏ ਦੱਸਿਆ। ਉਸ ਤੋਂ ਬਾਅਦ ਗੀਤ ਆਪਣੇ ਦਸਤਾਵੇਜ਼ ਵਾਲਾ ਲਿਫਾਫਾ ਚੁੱਕ ਕੇ ਬੱਸ ਸਟੈਂਡ ਆ ਗਈ ਅਤੇ ਆਪਣੀ ਬੱਸ ਦੇਖਣ ਲੱਗ ਪਈ। ਉਹਨਾਂ ਦੇ ਪਿੰਡ ਨੂੰ ਸਿਰਫ ਦੋ ਹੀ ਬੱਸਾਂ ਜਾਂਦੀਆਂ ਸਨ ਅਤੇ ਉਹੀ ਦੋਵੇਂ ਬਦਲ-ਬਦਲ ਕੇ ਗੇੜਾ ਲਾਉਂਦੀਆਂ ਸਨ। ਗੀਤ ਨੇ ਦੇਖਿਆ ਕਿ ਜਿਸ ਬੱਸ ਵਿੱਚੋਂ ਸਵੇਰੇ ਆਈ ਸੀ, ਉਹ ਬੱਸ ਨਹੀਂ ਖੜ੍ਹੀ ਸੀ, ਦੂਜੀ ਬੱਸ ਖੜ੍ਹੀ ਸੀ। ਇਸ ਲਈ ਜਲਦੀ ਨਾਲ ਉਸ ਵਿੱਚ ਜਾ ਕੇ ਬੈਠ ਗਈ। ਉਹ ਬੈਠੀ ਹਸਪਤਾਲ ਵਿੱਚ ਉਸ ਨਾਲ ਡਾਕਟਰ ਅਤੇ ਰਜਨੀ ਵੱਲੋਂ ਕੀਤੀਆਂ ਗਈਆਂ ਗੱਲਾਂ ਬਾਰੇ ਸੋਚਣ ਲੱਗ ਪਈ। ਬੱਸ ਉਦੋਂ ਹੀ ਚੱਲਣੀ ਸੀ ਜਦੋਂ ਦੂਜੀ ਬੱਸ ਨੇ ਦੂਜੇ ਪਾਸਿਓਂ ਚੱਲਣਾ ਸੀ। ਡਰਾਈਵਰ ਬੱਸ ਦੇ ਬਾਹਰ ਖੜ੍ਹਾ ਦੂਜੀਆਂ ਬੱਸਾਂ ਦੇ ਡਰਾਈਵਰਾਂ ਨਾਲ ਗੱਲਾਂ ਵਿੱਚ ਮਸਤ ਸੀ। ਖੈਰ, ਟਾਈਮ ਹੋਇਆ ਤਾਂ ਡਰਾਈਵਰ ਨੇ ਆ ਕੇ ਬੱਸ ਸਟਾਰਟ ਕੀਤੀ ਅਤੇ ਸ਼ੀਸ਼ਿਆਂ ਤੇ ਕੱਪੜਾ ਮਾਰ ਕੇ ਬੱਸ ਚਲਾ ਲਈ। ਬੱਸ ਹੌਲੀ-ਹੌਲੀ ਸ਼ਹਿਰ ਤੋਂ ਬਾਹਰ ਆਈ ਅਤੇ ਬਾਹਰ ਰੋਡ ਤੇ ਆ ਕੇ ਬੱਸ ਤੇਜ਼ ਹੋ ਗਈ। ਰਸਤੇ ਵਿੱਚ ਜਿੱਥੇ ਉਸ ਨੂੰ ਦੂਜੀ ਬੱਸ ਮਿਲੀ, ਉੱਥੇ ਦੋਵੇਂ ਡਰਾਈਵਰਾਂ ਨੇ ਬੱਸਾਂ ਰੋਕ ਕੇ ਆਪਸ ਵਿੱਚ ਕੋਈ ਗੱਲ ਕੀਤੀ ਅਤੇ ਸ਼ੀਸ਼ਿਆਂ ਵਿੱਚੋਂ ਸਵਾਰੀਆਂ ਵੀ ਇੱਕ ਦੂਜੇ ਦੇ ਮੂੰਹ ਵੱਲ ਝਾਕ ਰਹੀਆਂ ਸਨ। ਉਹਨਾਂ ਵਿੱਚੋਂ ਹੀ ਗੀਤ ਦੀ ਨਜ਼ਰ ਦੂਜੀ ਬੱਸ ਦੇ ਕੰਡਕਟਰ ਨਾਲ ਜਾ ਟਕਰਾਈ, ਜਿਹੜਾ ਪਤਾ ਨਹੀਂ ਕਦੋਂ ਕੁ ਦਾ ਉਸੇ ਨੂੰ ਤਾੜ ਰਿਹਾ ਸੀ। ਗੀਤ ਨੇ ਉਸ ਨੂੰ ਆਪਣੇ ਵੱਲ ਇਸ ਤਰ੍ਹਾਂ ਦੇਖਦਿਆਂ ਦੇਖਿਆ ਤਾਂ ਫਟਾਫਟ ਆਪਣਾ ਚਿਹਰਾ ਦੂਜੇ ਪਾਸੇ ਘੁਮਾ ਲਿਆ। ਕੁਝ ਸਕਿੰਟਾਂ ਬਾਅਦ ਬੱਸਾਂ ਦੁਬਾਰਾ ਆਪਣੀ-ਆਪਣੀ ਮੰਜ਼ਿਲ ਵੱਲ ਚੱਲ ਪਈਆਂ। ਅੱਧੇ ਘੰਟੇ ਦੇ ਸਫ਼ਰ ਤੋਂ ਬਾਅਦ ਗੀਤ ਆਪਣੇ ਪਿੰਡ ਪਹੁੰਚ ਗਈ। ਘਰ ਜਾ ਕੇ ਉਸਨੇ ਆਪਣੇ ਪਰਿਵਾਰ ਵਾਲਿਆਂ ਨੂੰ ਨੌਕਰੀ ਮਿਲਣ ਬਾਰੇ ਦੱਸਿਆ। ਫਿਰ ਉਹ ਕੱਲ੍ਹ ਡਿਊਟੀ ਤੇ ਜਾਣ ਲਈ ਪਾਉਣ ਵਾਲੇ ਕੱਪੜੇ ਦੇਖਣ ਲੱਗ ਪਈ, ਕਿਉਂਕਿ ਅਜੇ ਤੱਕ ਉਸਨੂੰ ਹਸਪਤਾਲ ਵਿੱਚ ਪਾਈ ਜਾਣ ਵਾਲੀ ਵਰਦੀ ਬਾਰੇ ਕੁਝ ਵੀ ਨਹੀਂ ਸੀ ਦੱਸਿਆ ਗਿਆ। ਖੈਰ, ਅਗਲੇ ਦਿਨ ਉਹ ਸਵੇਰੇ ਜਲਦੀ ਹੀ ਉੱਠ ਗਈ। ਪਹਿਲਾਂ ਨਹਾ ਕੇ ਉਹ ਗੁਰੂ ਘਰ ਮੱਥਾ ਟੇਕਣ ਗਈ। ਉੱਥੋਂ ਵਾਪਸ ਆ ਕੇ ਉਹ ਆਪਣੀ ਮੰਮੀ ਨਾਲ ਘਰ ਦੇ ਦੋ ਚਾਰ ਕੰਮ ਕਰਵਾਉਣ ਤੋਂ ਬਾਅਦ ਤਿਆਰ ਹੋ ਗਈ ਅਤੇ ਫਿਰ ਬੱਸ ਲੈ ਕੇ ਉਹ ਸ਼ਹਿਰ ਵੱਲ ਚੱਲ ਪਈ। ਬੱਸ ਅੱਜ ਫਿਰ ਉਹੀ ਸੀ, ਕੱਲ੍ਹ ਵਾਲੀ। ਉਸਦੇ ਬੱਸ ਵਿੱਚ ਬੈਠਦੇ ਸਾਰ ਹੀ ਕੰਡਕਟਰ ਉਸਦੇ ਕੋਲ ਆਇਆ ਅਤੇ ਟਿਕਟ ਕੱਟਣ ਲੱਗ ਪਿਆ। ਗੀਤ ਨੇ ਆਪਣੇ ਪਰਸ ਵਿੱਚੋਂ ਵੀਹ ਰੁਪਏ ਕੱਢ ਕੇ ਉਸ ਵੱਲ ਕੀਤੇ ਅਤੇ ਟਿਕਟ ਫੜ ਕੇ ਆਪਣੇ ਪਰਸ ਵਿੱਚ ਰੱਖ ਲਈ। ਉਹ ਆਪਣੀ ਟਿਕਟ ਲੈ ਕੇ ਸੁਰਖਰੂ ਹੋ ਗਈ ਸੀ, ਪਰ ਕੰਡਕਟਰ ਅਜੇ ਵੀ ਉੱਥੇ ਹੀ ਖੜ੍ਹਾ ਹੋ ਕੇ ਨਾਲੇ ਬਾਕੀ ਸਵਾਰੀਆਂ ਦੀਆਂ ਟਿਕਟਾਂ ਕੱਟ ਰਿਹਾ ਸੀ ਅਤੇ ਨਾਲ ਹੀ ਵਿੱਚ-ਵਿੱਚ ਲੋਕਾਂ ਤੋਂ ਨਜ਼ਰ ਬਚਾ ਕੇ ਉਸ ਵੱਲ ਦੇਖ ਲੈਂਦਾ ਸੀ। ਟਿਕਟਾਂ ਕੱਟਣ ਤੋਂ ਬਾਅਦ ਉਹ ਬੱਸ ਵਿੱਚ ਬਣੀ ਡਰਾਈਵਰ ਦੀ ਨਾਲ ਵਾਲੀ ਜਗ੍ਹਾ ਤੇ ਜਾ ਕੇ ਬੈਠਿਆ ਅਤੇ ਉੱਥੋਂ ਵੀ ਗੀਤ ਨੂੰ ਹੀ ਤਾੜਦਾ ਰਿਹਾ। ਅੱਧੇ ਘੰਟੇ ਬਾਅਦ ਬੱਸ ਸ਼ਹਿਰ ਪਹੁੰਚ ਗਈ ਅਤੇ ਗੀਤ ਉਤਰ ਕੇ ਆਪਣੇ ਹਸਪਤਾਲ ਵੱਲ ਚਲੀ ਗਈ। ਹਸਪਤਾਲ ਵਿੱਚ ਉਸ ਦਾ ਪਹਿਲਾ ਦਿਨ ਸੀ। ਉੱਥੇ ਸਾਰਿਆਂ ਨੇ ਉਸ ਦਾ ਹੱਸ ਕੇ ਸਵਾਗਤ ਕੀਤਾ ਅਤੇ ਪਹਿਲੇ ਹੀ ਦਿਨ ਉਸਨੇ ਡਾਕਟਰ ਅਤੇ ਉਸਦੀ ਪਤਨੀ ਦੇ ਦਿਲ ਵਿੱਚ ਖਾਸ ਜਗ੍ਹਾ ਬਣਾ ਲਈ। ਸ਼ਾਮ ਪੰਜ ਵਜੇ ਉਸ ਨੂੰ ਛੁੱਟੀ ਹੋ ਗਈ ਅਤੇ ਉਹ ਫਿਰ ਬੱਸ ਸਟੈਂਡ ਪਹੁੰਚ ਗਈ। ਆਖਰੀ ਬੱਸ ਦਾ ਸਮਾਂ ਹੋਣ ਕਰਕੇ ਬੱਸ ਅਜੇ ਚੱਲੀ ਨਹੀਂ ਸੀ।
ਇਸ ਲਈ ਉਹ ਰੱਬ ਦਾ ਸ਼ੁਕਰ ਕਰਦੀ ਬੱਸ ਵਿੱਚ ਜਾ ਬੈਠੀ। ਥੋੜ੍ਹੀ ਦੇਰ ਬਾਅਦ ਬੱਸ ਚੱਲ ਪਈ ਅਤੇ ਉਹੀ ਬੱਸ ਹੋਣ ਕਰਕੇ ਉਹੀ ਕੰਡਕਟਰ ਆ ਪਹੁੰਚਿਆ ਗੀਤ ਤੋਂ ਟਿਕਟ ਦੇ ਪੈਸੇ ਲੈਣ। ਗੀਤ ਨੇ ਪੈਸੇ ਦਿੱਤੇ ਅਤੇ ਟਿਕਟ ਲੈ ਲਈ। ਪਰ ਬੱਸ ਭਰੀ ਹੋਈ ਹੋਣ ਕਰਕੇ ਉਹ ਸਭ ਸਵਾਰੀਆਂ ਦੀਆਂ ਟਿਕਟਾਂ ਕੱਟ ਕੇ ਗੀਤ ਕੋਲ ਹੀ ਆ ਖੜ੍ਹਿਆ। ਉਹ ਲਗਾਤਾਰ ਗੀਤ ਵੱਲ ਹੀ ਦੇਖੀ ਜਾ ਰਿਹਾ ਸੀ ਕਿ ਅਚਾਨਕ ਗੀਤ ਦੀ ਨਜ਼ਰ ਉਸ ਦੀ ਨਜ਼ਰ ਨਾਲ ਟਕਰਾ ਗਈ। ਗੀਤ ਨੇ ਝੱਟ ਨੀਵੀਂ ਪਾ ਲਈ, ਪਰ ਉਹ ਉਸੇ ਤਰ੍ਹਾਂ ਹੀ ਉਸ ਨੂੰ ਦੇਖਦਾ ਰਿਹਾ। ਗੀਤ ਦਾ ਪਿੰਡ ਬੱਸ ਦੀ ਮੰਜ਼ਿਲ ਹੁੰਦਾ ਸੀ, ਭਾਵ ਉਹਨਾਂ ਦੇ ਪਿੰਡ ਤੋਂ ਬੱਸ ਵਾਪਸ ਮੁੜ ਆਇਆ ਕਰਦੀ ਸੀ। ਇਸ ਲਈ ਅੰਤ ਵਿੱਚ ਬੱਸ ਵਿੱਚ ਉਹਨਾਂ ਦੇ ਪਿੰਡ ਦੇ ਹੀ ਪੰਜ ਚਾਰ ਲੋਕ ਰਹਿ ਜਾਂਦੇ ਸਨ। ਕਦੇ-ਕਦੇ ਇੱਕ ਅੱਧੀ ਹੀ ਸਵਾਰੀ ਹੁੰਦੀ ਸੀ। ਖੈਰ, ਅੱਜ ਵੀ ਬੱਸ ਵਿੱਚ ਗੀਤ ਤੋਂ ਇਲਾਵਾ ਬੱਸ ਵਿੱਚ ਉਹਨਾਂ ਦੇ ਪਿੰਡ ਦੀ ਇੱਕ ਹੋਰ ਅੱਧਖੜ ਉਮਰ ਦੀ ਜਨਾਨੀ ਸੀ ਅਤੇ ਇੱਕ ਗੱਭਰੂ ਜਵਾਨ ਮੁੰਡਾ। ਬੱਸ ਪਿੰਡ ਪਹੁੰਚੀ ਤਾਂ ਮੁੰਡਾ ਤਾਂ ਪਿਛਲੀ ਤਾਕੀ ਰਾਹੀਂ ਹੌਲੀ ਚਾਲ ਚੱਲਦੀ ਬੱਸ ਵਿੱਚੋਂ ਹੀ ਉਤਰ ਗਿਆ ਅਤੇ ਜਨਾਨੀ ਸਰੀਰ ਦੀ ਭਾਰੀ ਹੋਣ ਕਰਕੇ ਹੌਲੀ-ਹੌਲੀ ਉਤਰ ਰਹੀ ਸੀ। ਗੀਤ ਨੇ ਸਾਰਿਆਂ ਤੋਂ ਬਾਅਦ ਉਤਰਨਾ ਸੀ, ਇਸ ਲਈ ਉਹ ਤਾਕੀ ਵਿਚਲੀਆਂ ਪੌੜੀਆਂ ਤੋਂ ਉੱਪਰ ਹੀ ਖੰਭੇ ਨੂੰ ਫੜ ਕੇ ਖੜ੍ਹੀ ਸੀ। ਉਸਦੇ ਪਿੱਛੇ ਹੀ ਬਿਲਕੁਲ ਉਸਦੇ ਕੋਲ ਕੰਡਕਟਰ ਆ ਕੇ ਖੜ੍ਹ ਗਿਆ। ਮੈਂ ਕਿਹਾ ਜੀ, ਬੜੇ ਸੋਹਣੇ ਬਣ ਬਣ ਜਾਂਦੇ ਹੋ ਅੱਜ-ਕੱਲ੍ਹ ਸ਼ਹਿਰ, ਕਦੇ ਹੱਸ ਵੀ ਲਿਆ ਕਰੋ ਕਿ ਬਸ ਘੂਰਨਾ ਹੀ ਸਿੱਖਿਆ ਤੁਸੀਂ? ਕੰਡਕਟਰ ਬੋਲਿਆ। ਤੈਨੂੰ ਹੋਰ ਕੋਈ ਕੰਮ ਨਹੀਂ? ਕੋਈ ਚੱਜ ਦਾ ਕੰਮ ਵੀ ਕੀਤਾ ਕਦੇ ਕਿ ਬਸ ਬੱਸ ਵਿਚਲੀਆਂ ਕੁੜੀਆਂ ਹੀ ਤਾੜੀਆਂ ਨੇ? ਜਦ ਮਰਜ਼ੀ ਦੇਖ ਲਓ, ਅੱਖਾਂ ਗੱਡੀਆਂ ਦੀਆਂ ਗੱਡੀਆਂ ਹੁੰਦੀਆਂ ਨੇ ਤੇਰੀਆਂ। ਗੀਤ ਨੇ ਹੌਲੀ ਜਿਹੀ ਉਸਦੀ ਗੱਲ ਦਾ ਜਵਾਬ ਮੋੜਿਆ ਅਤੇ ਬੱਸ ਦੀ ਤਾਕੀ ਖਾਲੀ ਹੁੰਦੇ ਹੀ ਉਤਰ ਕੇ ਆਪਣੇ ਰਾਹੇ ਪੈ ਗਈ। ਜਾਂਦੇ ਜਾਂਦੇ ਨਾਮ ਤਾਂ ਦੱਸ ਜਾਂਦੇ ਮਾਲਕੋ, ਕੰਡਕਟਰ ਬੋਲਿਆ, ਪਰ ਗੀਤ ਨੇ ਉਸਦੀ ਗੱਲ ਸੁਣ ਕੇ ਵੀ ਅਣਸੁਣੀ ਕਰ ਦਿੱਤੀ। ਮੈਂ ਤਾਂ ਤੈਨੂੰ ਵਧੀਆ ਮੁੰਡਾ ਗਿਣਦਾ ਹੁੰਨਾ ਯਾਰ, ਤੂੰ ਵੀ ਅੱਜਕੱਲ੍ਹ ਉੱਡਣ ਲੱਗ ਗਿਆ। ਇਹ ਗੱਲਾਂ ਚੰਗੀਆਂ ਨਹੀਂ ਪੁੱਤਰਾ। ਡਰਾਈਵਰ ਨੇ ਉਸਦੀ ਮਾਲਕੋ ਵਾਲੀ ਗੱਲ ਸੁਣ ਲਈ ਸੀ, ਇਸੇ ਲਈ ਉਹ ਕੰਡਕਟਰ ਨੂੰ ਕਹਿ ਰਿਹਾ ਸੀ। ਘਰ ਜਾ ਕੇ ਗੀਤ ਨੇ ਪੂਰੇ ਦਿਨ ਵਿੱਚ ਹਸਪਤਾਲ ਵਿੱਚ ਜੋ ਜੋ ਹੋਇਆ ਉਹ ਸਭ ਆਪਣੀ ਮਾਂ ਨੂੰ ਦੱਸਿਆ। ਉਸਦੀ ਮਾਂ ਉਸਦੇ ਲਈ ਬਹੁਤ ਖੁਸ਼ ਹੋਈ। ਫਿਰ ਉਹ ਆਪਣੀ ਮਾਂ ਨਾਲ ਇੱਕ ਅੱਧਾ ਕੰਮ ਕਰਵਾ ਕੇ ਉਸਨੇ ਰੋਟੀ ਖਾਧੀ ਤੇ ਸੌਂ ਗਈ। ਅਗਲੇ ਦਿਨ ਫਿਰ ਸਵੇਰੇ ਜਲਦੀ ਉੱਠ ਨਹਾ ਕੇ ਉਹ ਗੁਰੂ ਘਰ ਗਈ ਅਤੇ ਆ ਕੇ ਥੋੜ੍ਹਾ ਘਰ ਦੇ ਕੰਮਾਂ ਵਿੱਚ ਹੱਥ ਵਟਾ ਕੇ ਉਹ ਤਿਆਰ ਹੋ ਗਈ। ਟਾਈਮ ਨਾਲ ਬੱਸ ਲੈ ਕੇ ਉਹ ਸ਼ਹਿਰ ਲਈ ਰਵਾਨਾ ਹੋ ਗਈ। ਇੱਕੋ ਸਮੇਂ ਤੇ ਜਾਣਾ ਉਸਦੀ ਮਜਬੂਰੀ ਸੀ, ਉਹ ਬੱਸ ਨਹੀਂ ਸੀ ਬਦਲ ਸਕਦੀ। ਖੈਰ, ਉਹ ਬੱਸ ਵਿੱਚ ਬੈਠੀ ਤਾਂ ਉਹੀ ਰੋਜ਼ ਵਾਲਾ ਕੰਡਕਟਰ ਆਇਆ ਅਤੇ ਟਿਕਟ ਕੱਟ ਕੇ ਉਸਦੇ ਹੱਥ ਤੇ ਰੱਖ ਦਿੱਤੀ। ਉਸਨੇ ਪੈਸੇ ਦੇਣ ਲਈ ਹੱਥ ਅੱਗੇ ਵਧਾਇਆ, ਪਰ ਕੰਡਕਟਰ ਮੁਸਕਰਾਇਆ ਤੇ ਬੋਲਿਆ, ਜਨਾਬ, ਇਹ ਪੈਸੇ ਆਪਣੇ ਕੋਲ ਰੱਖੋ, ਤੁਹਾਡੇ ਕਿਸੇ ਹੋਰ ਕੰਮ ਆਉਣਗੇ।
ਕਿਉਂ, ਤੈਨੂੰ ਕੀ ਲੋੜ ਹੈ ਮੇਰੀ ਫਿਕਰ ਕਰਨ ਦੀ? ਚੁੱਪ ਕਰਕੇ ਆਪਣੇ ਪੈਸੇ ਲੈ, ਗੀਤ ਨੇ ਥੋੜ੍ਹਾ ਜਿਹਾ ਗੁੱਸਾ ਦਿਵਾਉਂਦੇ ਹੋਏ ਕਿਹਾ। ਉਹ ਇੱਕ ਖੁਦਗਰਜ਼ ਕੁੜੀ ਸੀ। ਅੱਜ ਤੱਕ ਕਦੇ ਵੀ ਉਸਨੇ ਕਿਸੇ ਤੋਂ ਇੱਕ ਵੀ ਰੁਪਏ ਦੀ ਚੀਜ਼ ਨਹੀਂ ਸੀ ਲਈ। ਫਿਰ ਉਹ ਆਪਣੇ ਉਸੂਲਾਂ ਤੋਂ ਕਿਵੇਂ ਪਿੱਛੇ ਹਟ ਸਕਦੀ ਸੀ? ਪਰ ਗੁੱਸੇ ਵਿੱਚ ਬੋਲਣ ਕਰਕੇ ਉਸਦੇ ਨੇੜੇ-ਤੇੜੇ ਵਾਲੀਆਂ ਸਭ ਸਵਾਰੀਆਂ ਨੇ ਉਸਦੀ ਗੱਲ ਸੁਣ ਵੀ ਲਈ ਸੀ ਅਤੇ ਸਮਝ ਵੀ, ਪਰ ਅਜੇ ਤੱਕ ਕਿਸੇ ਨੇ ਵੀ ਕੰਡਕਟਰ ਨੂੰ ਕੁਝ ਨਹੀਂ ਸੀ ਕਿਹਾ ਜਾਂ ਜਾਣ ਬੁੱਝ ਕੇ ਨਹੀਂ ਸੀ ਕਹਿਣਾ ਚਾਹੁੰਦੇ। ਕੀ ਐਵੇਂ ਹਰ ਟਾਈਮ ਤੁਸੀਂ ਗੁੱਸੇ ਰਹਿੰਦੇ ਹੋ? ਮੈਂ ਤੁਹਾਡਾ ਕਿੰਨਾ ਖਿਆਲ ਰੱਖਦਾ ਤੇ ਇੱਕ ਤੁਸੀਂ ਹੋ ਕਿ ਮੈਨੂੰ ਹਰ ਟਾਈਮ ਵੱਢਣ ਖਾਣ ਨੂੰ ਪੈਂਦੇ ਰਹਿੰਦੇ ਹੋ। ਕੀ ਖਾ ਕੇ ਆਉਂਦੇ ਹੁੰਦੇ ਹੋ ਘਰੋਂ ਸਵੇਰੇ ਸਵੇਰੇ? ਕਿਤੇ ਹਰੀ ਮਿਰਚ ਤਾਂ ਨਹੀਂ ਖਾਂਦੇ ਰੋਟੀ ਨਾਲ ਸਲਾਦ ਸਮਝ ਕੇ? ਕੰਡਕਟਰ ਨੇ ਮਜ਼ਾਕ ਕਰਦੇ ਨੇ ਕਿਹਾ ਅਤੇ ਗੀਤ ਦੇ ਕੋਲ ਸੀਟ ਤੇ ਬੈਠ ਗਿਆ। ਤੂੰ ਕਿਉਂ ਮੇਰੇ ਪਿੱਛੇ ਪਿਆ ਰਹਿੰਦਾ ਏਂ? ਕੀ ਚਾਹੁੰਦਾ ਏਂ ਦੱਸ? ਦੇਖ, ਮੈਂ ਮਜਬੂਰ ਆਂ ਤਾਂ ਕਰਕੇ ਤੇਰੀ ਬੱਸ 'ਚ ਆ ਜਾਂਦੀ ਆਂ। ਤੂੰ ਮੈਨੂੰ ਤੰਗ ਕਿਉਂ ਕਰਦਾ ਏਂ ਮੈਨੂੰ ਨਹੀਂ ਪਤਾ, ਪਰ ਜੇ ਤੂੰ ਆਹੀ ਕੁਛ ਕਰਦਾ ਰਿਹਾ ਤਾਂ ਮੈਨੂੰ ਮਜਬੂਰ ਹੋ ਕੇ ਨੌਕਰੀ ਛੱਡਣੀ ਪਊ। ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਮੈਨੂੰ ਕਰ ਲੈਣ ਦੇ ਨੌਕਰੀ, ਮਸਾਂ ਮਿਲੀ ਐ। ਮੇਰੀ ਮਜਬੂਰੀ ਦਾ ਨਾਜਾਇਜ਼ ਫਾਇਦਾ ਨਾ ਚੱਕ, ਪਲੀਜ਼, ਗੀਤ ਨੇ ਉਸਦਾ ਤਰਲਾ ਕੀਤਾ। ਬੋਲਦੀ ਬੋਲਦੀ ਦੀ ਉਸਦੀ ਆਵਾਜ਼ ਭਾਰੀ ਹੋ ਗਈ ਅਤੇ ਅੱਖਾਂ ਵਿੱਚ ਹੰਝੂ ਭਰ ਆਏ ਸਨ, ਜੋ ਨਾਲ ਬੈਠੇ ਕੰਡਕਟਰ ਨੇ ਦੇਖ ਲਏ ਸਨ। ਮੈਂ ਤਾਂ ਬਸ ਤੁਹਾਨੂੰ। ਕਹਿੰਦਾ ਕਹਿੰਦਾ ਕੰਡਕਟਰ ਰੁਕ ਗਿਆ ਅਤੇ ਉੱਠ ਕੇ ਬਾਕੀ ਨਵੀਆਂ ਚੜ੍ਹੀਆਂ ਸਵਾਰੀਆਂ ਦੀਆਂ ਟਿਕਟਾਂ ਕੱਟਣ ਲੱਗ ਗਿਆ। ਬੱਸ ਸ਼ਹਿਰ ਪਹੁੰਚ ਗਈ ਸੀ, ਪਰ ਕੰਡਕਟਰ ਮੁੜ ਕੇ ਨਾ ਤਾਂ ਗੀਤ ਕੋਲ ਆਇਆ ਸੀ ਅਤੇ ਨਾ ਹੀ ਉਸਨੇ ਜਾਂਦੀ ਨੂੰ ਕੁਝ ਕਿਹਾ ਸੀ। ਗੀਤ ਨੇ ਹਸਪਤਾਲ ਜਾ ਕੇ ਪੂਰਾ ਦਿਨ ਕੰਮ ਕੀਤਾ ਅਤੇ ਸ਼ਾਮ ਨੂੰ ਵਾਪਸ ਬੱਸ ਲੈ ਕੇ ਘਰ ਆ ਗਈ। ਅੱਜ ਕੰਡਕਟਰ ਨੇ ਉਸ ਨੂੰ ਸ਼ਾਮ ਸਮੇਂ ਵੀ ਕੁਝ ਨਹੀਂ ਸੀ ਕਿਹਾ ਅਤੇ ਚੁੱਪਚਾਪ ਬਿਨਾਂ ਪੈਸੇ ਲਏ ਟਿਕਟ ਦੇ ਕੇ ਪਿਛਲੀ ਸੀਟ ਤੇ ਜਾ ਬੈਠਿਆ ਸੀ। ਅਚਾਨਕ ਉਸ ਵਿੱਚ ਆਏ ਇਸ ਬਦਲਾਵ ਕਾਰਨ ਗੀਤ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਵੀ ਆਇਆ ਸੀ, ਪਰ ਨਾਲ ਹੀ ਉਹ ਫਿਕਰਮੰਦ ਵੀ ਸੀ, ਕਿਉਂਕਿ ਉਹ ਸੋਚ ਰਹੀ ਸੀ ਕਿ ਕਿਤੇ ਕੰਡਕਟਰ ਦੀ ਚੁੱਪ ਉਸ ਲਈ ਕੋਈ ਨਵੀਂ ਮੁਸੀਬਤ ਦਾ ਸੁਨੇਹਾ ਹੀ ਨਾ ਹੋਵੇ। ਉਸਨੇ ਹਰ ਰੋਜ਼ ਜੋ ਜਾਣਾ ਸੀ ਉਸੇ ਬੱਸ ਵਿੱਚ, ਪਰ ਫੇਰ ਵੀ ਉਹ ਆਪਣੇ ਆਪ ਨੂੰ ਘਰ ਦੇ ਕੰਮਾਂ-ਕਾਰਾਂ ਵਿੱਚ ਰੁੱਝਿਆ ਰੱਖਣ ਦੀ ਨਾਕਾਮਯਾਬ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਚਾਹ ਕੇ ਵੀ ਉਹ ਆਪਣੀ ਫਿਕਰ ਨੂੰ ਨਾ ਹੀ ਛੱਡ ਸਕਦੀ ਸੀ ਅਤੇ ਨਾ ਹੀ ਕਿਸੇ ਨਾਲ ਵੰਡ ਸਕਦੀ ਸੀ, ਭਾਵ ਕਿਸੇ ਨੂੰ ਵੀ ਦੱਸ ਨਹੀਂ ਸੀ ਸਕਦੀ, ਕਿਉਂਕਿ ਜੇ ਉਹ ਅਜਿਹਾ ਕਰਦੀ ਸੀ ਤਾਂ ਘਰਦਿਆਂ ਨੇ ਉਸ ਨੂੰ ਸ਼ਹਿਰ ਨੌਕਰੀ ਕਰਨ ਲਈ ਨਹੀਂ ਸੀ ਜਾਣ ਦੇਣਾ, ਸਗੋਂ ਉਸ ਨੂੰ ਘਰ ਬਿਠਾ ਦੇਣਾ ਸੀ। ਰੋਟੀ ਖਾ ਕੇ ਉਹ ਮੰਜੇ ਤੇ ਜਾ ਲੇਟੀ, ਪਰ ਨੀਂਦ ਦੀ ਜਗ੍ਹਾ ਸੋਚਾਂ ਵਿੱਚ ਲਿਪਤ ਰਹੀ। ਸੋਚਦੀ ਸੋਚਦੀ ਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ। ਸਵੇਰੇ ਅੱਖ ਖੁੱਲ੍ਹੀ ਤਾਂ ਜਲਦੀ ਨਾਲ ਉੱਠ ਕੇ ਆਪਣੇ ਨਿੱਤ ਦੇ ਕੰਮਾਂ ਵਿੱਚ ਰੁੱਝ ਗਈ।
ਜਦੋਂ ਉਹ ਡਿਊਟੀ ਤੇ ਜਾਣ ਬਾਰੇ ਸੋਚਦੀ ਤਾਂ ਕੰਡਕਟਰ ਅੱਗੇ ਪਤਾ ਨਹੀਂ ਕੀ ਕਰੇਗਾ, ਇਹੀ ਸੋਚ ਕੇ ਉਸਦੇ ਸਾਹ ਸੁੱਕਣ ਲੱਗ ਜਾਂਦੇ। ਜਦੋਂ ਜਾਣ ਦਾ ਸਮਾਂ ਹੋਇਆ ਤਾਂ ਉਸਦਾ ਦਿਲ ਕਰਦਾ ਸੀ ਕਿ ਉਹ ਡਿਊਟੀ ਹੀ ਨਾ ਜਾਵੇ, ਪਰ ਮੁਸ਼ਕਿਲ ਨਾਲ ਤਾਂ ਇਹ ਕੰਮ ਉਸਨੂੰ ਮਿਲਿਆ ਸੀ। ਫਿਰ ਕੀ ਪਤਾ ਸੀ ਕੋਈ ਨੌਕਰੀ ਉਸਨੂੰ ਮਿਲੇ ਜਾਂ ਨਾ। ਖੈਰ, ਉਹ ਡਿਊਟੀ ਜਾਣ ਲਈ ਬੱਸ ਵਿੱਚ ਜਾ ਸਵਾਰ ਹੋਈ। ਕੰਡਕਟਰ ਆਇਆ ਅਤੇ ਉਸਦੀ ਟਿਕਟ ਕੱਟ ਉਸਦੇ ਹੱਥ ਤੇ ਰੱਖ ਗਿਆ, ਪਰ ਪੈਸੇ ਨਾ ਲੈ ਕੇ ਗਿਆ। ਕਈ ਦਿਨਾਂ ਤੱਕ ਇਹੀ ਸਭ ਚੱਲਦਾ ਰਿਹਾ। ਕੰਡਕਟਰ ਆਉਂਦਾ ਅਤੇ ਟਿਕਟ ਕੱਟ ਕੇ ਦੇ ਜਾਂਦਾ, ਨਾ ਪੈਸੇ ਲੈਂਦਾ ਤੇ ਨਾ ਹੀ ਕੋਈ ਹੋਰ ਗੱਲ ਕਰਦਾ। ਕਈ ਦਿਨਾਂ ਬਾਅਦ ਗੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਅਤੇ ਉਸਨੇ ਕੰਡਕਟਰ ਨੂੰ ਟਿਕਟ ਦੇਣ ਆਏ ਨੂੰ ਰੋਕ ਕੇ ਇਸ਼ਾਰੇ ਨਾਲ ਆਪਣੇ ਕੋਲ ਸੀਟ ਤੇ ਬਿਠਾ ਲਿਆ ਅਤੇ ਬੋਲੀ, ਸਿੱਧਾ ਸਿੱਧਾ ਦੱਸ, ਕੀ ਚਾਹੁੰਦਾ ਏਂ? ਰੋਜ਼ ਹੀ ਪੈਸੇ ਨਹੀਂ ਲੈਂਦਾ? ਤੈਨੂੰ ਡਰਾਈਵਰ ਜਾਂ ਫਿਰ ਕੋਈ ਹੋਰ ਨਹੀਂ ਪੁੱਛਦਾ? ਕੋਈ ਤੈਥੋਂ ਹਿਸਾਬ ਕਿਤਾਬ ਹੀ ਨਹੀਂ ਲੈਂਦਾ? ਗੀਤ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਬਸ ਇਹੀ ਗੱਲ ਹੈ, ਹੋਰ ਕੋਈ ਗੱਲ ਨਹੀਂ ਮੇਰਾ ਏਦਾਂ ਕਰਨ ਪਿੱਛੇ, ਕੰਡਕਟਰ ਬੋਲਿਆ। ਤੈਨੂੰ ਮੇਰਾ ਨਾਂ ਕਿਹਨੇ ਦੱਸਿਆ ਏ? ਗੀਤ ਨੇ ਹੈਰਾਨ ਹੋ ਕੇ ਪੁੱਛਿਆ। ਉਹ ਤਾਂ ਮੈਂ ਪਤਾ ਕੀਤਾ ਮੇਰੇ ਦੋਸਤ ਤੋਂ, ਕੰਡਕਟਰ ਬੋਲਿਆ। ਦੋਸਤ? ਕੌਣ ਹੈ ਤੇਰਾ ਦੋਸਤ ਜਿਹੜਾ ਮੈਨੂੰ ਜਾਣਦਾ ਹੈ? ਗੀਤ ਹੋਰ ਹੈਰਾਨ ਹੋ ਕੇ ਬੋਲੀ। ਉਹ ਜੀ ਤੁਹਾਡੇ ਪਿੰਡ ਦਾ ਨਿੰਮਾ ਨਹੀਂ ਆਹਲੂਵਾਲੀਆ, ਉਹ ਮੇਰਾ ਦੋਸਤ ਹੈ, ਕੰਡਕਟਰ ਨੇ ਦੱਸਿਆ। ਮਤਲਬ ਤੇਰੇ ਕਰਕੇ ਹੁਣ ਮੈਨੂੰ ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਣਗੀਆਂ, ਗੀਤ ਨੇ ਅੱਖਾਂ ਭਰਦੀ ਨੇ ਕਿਹਾ। ਮੈਂ ਮੂੰਹ ਤੋੜ ਦਿਊਂਗਾ ਉਹਦਾ, ਜਿਹੜਾ ਤੁਹਾਨੂੰ ਕੁਛ ਵੀ ਬੋਲੂਗਾ ਫਾਲਤੂ, ਕੰਡਕਟਰ ਬੋਲਿਆ ਅਤੇ ਗੀਤ ਉਸਦੇ ਮੂੰਹ ਵੱਲ ਤੋਰ ਭੋਰ ਹੋ ਕੇ ਦੇਖਣ ਲੱਗੀ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਤੁਸੀਂ ਪਲੀਜ਼ ਮੈਨੂੰ ਜਵਾਬ ਨਾ ਦਿਓ। ਪਹਿਲੀ ਵਾਰ ਮੈਨੂੰ ਕੋਈ ਇੰਨਾ ਵਧੀਆ ਲੱਗਿਆ। ਤੁਸੀਂ ਮੈਨੂੰ ਪਿਆਰ ਕਰੋਗੇ ਤਾਂ ਵੀ ਠੀਕ ਹੈ, ਨਹੀਂ ਕਰੋਗੇ ਤਾਂ ਵੀ, ਪਰ ਮੈਨੂੰ ਤੁਸੀਂ ਤੁਹਾਨੂੰ ਪਿਆਰ ਕਰਨੋਂ ਨਾ ਰੋਕਿਓ। ਜੇ ਕਦੇ ਵੀ ਤੁਹਾਡੇ ਦਿਲ ਵਿੱਚ ਮੇਰੇ ਲਈ ਪਿਆਰ ਆਵੇ ਤਾਂ ਤੁਸੀਂ ਬੱਸ ਪਿਛਲੀ ਸੀਟ ਤੇ ਬੈਠ ਜਾਇਓ, ਮੈਂ ਸਮਝ ਜਾਊਂਗਾ ਕਿ ਤੁਸੀਂ ਵੀ ਮੈਨੂੰ। ਕਹਿੰਦੇ ਹੋਏ ਕੰਡਕਟਰ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਉੱਠ ਕੇ ਅੱਖਾਂ ਸਾਫ਼ ਕਰਦਾ ਹੋਇਆ ਡਰਾਈਵਰ ਦੇ ਨਾਲ ਜਾ ਬੈਠਿਆ। ਦਿਨ ਲੰਘਦੇ ਗਏ ਅਤੇ ਕੰਡਕਟਰ ਨੇ ਗੀਤ ਨਾਲ ਉਸੇ ਤਰ੍ਹਾਂ ਦਾ ਵਧੀਆ ਵਰਤਾਓ ਹੀ ਰੱਖਿਆ। ਉਹ ਸਿਰਫ ਟਿਕਟ ਕੱਟ ਕੇ ਬਿਨਾਂ ਪੈਸੇ ਲਏ ਉਸਦੇ ਹੱਥ ਫੜਾ ਜਾਂਦਾ ਅਤੇ ਹੋਰ ਕੋਈ ਵੀ ਹਰਕਤ ਨਾ ਕਰਦਾ। ਸਗੋਂ ਹੁਣ ਤਾਂ ਉਸਨੇ ਪਹਿਲਾਂ ਵਾਂਗ ਗੀਤ ਦੀ ਸੀਟ ਤੇ ਖਾਲੀ ਪਈ ਜਗ੍ਹਾ ਤੇ ਬੈਠਣਾ ਵੀ ਛੱਡ ਦਿੱਤਾ ਸੀ। ਗੀਤ ਨੂੰ ਉਸਦੀਆਂ ਇਹਨਾਂ ਗੱਲਾਂ ਨੇ ਬਹੁਤ ਪ੍ਰਭਾਵਿਤ ਕੀਤਾ ਅਤੇ ਮਨ ਹੀ ਮਨ ਗੀਤ ਵੀ ਉਸਨੂੰ ਪਸੰਦ ਕਰਨ ਲੱਗ ਪਈ ਸੀ। ਗੀਤ ਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸੀ ਸ਼ਹਿਰ ਨੌਕਰੀ ਕਰਨ ਲੱਗੀ ਨੂੰ, ਪਰ ਕੰਡਕਟਰ ਨੇ ਕਦੇ ਉਸ ਨੂੰ ਨਾਜਾਇਜ਼ ਤਰੀਕੇ ਨਾਲ ਤੰਗ ਨਹੀਂ ਸੀ ਕੀਤਾ। ਉਸ ਨੂੰ ਪਹਿਲੀ ਤਨਖਾਹ ਮਿਲੀ ਤਾਂ ਉਸਨੇ ਉਸ ਵਿੱਚ ਦੋ ਸੌ ਰੁਪਏ ਗੁਰੂ ਘਰ ਦੀ ਗੋਲਕ ਵਿੱਚ ਪਾ ਦਿੱਤੇ ਅਤੇ ਬਾਕੀ ਆਪਣੀ ਮਾਂ ਨੂੰ ਲੈ ਜਾ ਫੜਾਏ। ਉਸ ਦੀ ਮਾਂ ਨੇ ਉਸ ਨੂੰ ਬਹੁਤ ਪਿਆਰ ਦਿੱਤਾ ਅਤੇ ਉਸ ਦੀ ਤਨਖਾਹ ਵਿੱਚੋਂ ਉਸਦੇ ਲਈ ਇੱਕ ਸੂਟ ਲੈ ਕੇ ਦਿੱਤਾ ਅਤੇ ਆਪ ਹੀ ਸਿਲਾਈ ਵੀ ਕਰ ਦਿੱਤਾ।
ਗੀਤ ਦਾ ਜਨਮਦਿਨ ਜੋ ਨੇੜੇ ਆ ਰਿਹਾ ਸੀ। ਦਿਨ ਲੰਘਦੇ ਗਏ ਅਤੇ ਗੀਤ ਦਾ ਜਨਮਦਿਨ ਵੀ ਆ ਗਿਆ। ਉਹ ਆਪਣੀ ਮੰਮੀ ਦੁਆਰਾ ਸਿਲਾਈ ਕੀਤਾ ਨਵਾਂ ਸੂਟ ਪਾ ਕੇ ਜਦੋਂ ਬੱਸ ਵਿੱਚ ਚੜ੍ਹੀ ਤਾਂ ਕੰਡਕਟਰ ਦੀਆਂ ਅੱਖਾਂ ਨੂੰ ਉਹ ਅੱਗੇ ਨਾਲੋਂ ਹੋਰ ਵੀ ਜ਼ਿਆਦਾ ਸੋਹਣੀ ਲੱਗੀ। ਫਿਰੋਜ਼ੀ ਸੂਟ ਅਤੇ ਨਾਲ ਲਏ ਲਾਲ ਦੁਪੱਟੇ ਦੋਵਾਂ ਕਰਕੇ ਉਸ ਦਾ ਕਣਕਵੰਨਾ ਰੰਗ ਨਿੱਖਰ ਕੇ ਆ ਰਿਹਾ ਸੀ। ਉਹ ਸੀਟ ਤੇ ਜਾ ਬੈਠੀ ਅਤੇ ਕੰਡਕਟਰ ਦੇ ਟਿਕਟ ਦੇਣ ਆਉਣ ਦਾ ਇੰਤਜ਼ਾਰ ਕਰਨ ਲੱਗੀ। ਪਰ ਅੱਜ ਪਤਾ ਨਹੀਂ ਕਿਉਂ ਉਸ ਨੂੰ ਇਹ ਚੰਦ ਕੁ ਮਿੰਟ ਵੀ ਬਹੁਤ ਜ਼ਿਆਦਾ ਲੱਗ ਰਹੇ ਸਨ। ਕੰਡਕਟਰ ਬੈਠਾ ਡਰਾਈਵਰ ਨਾਲ ਆਪਣੀਆਂ ਹੀ ਗੱਲਾਂ ਵਿੱਚ ਮਸਤ ਸੀ ਜਾਂ ਜਾਣ ਬੁੱਝ ਕੇ ਉਸ ਨੂੰ ਇਸ ਤਰ੍ਹਾਂ ਜਤਾ ਰਿਹਾ ਸੀ। ਖੈਰ, ਗੀਤ ਨੂੰ ਉਸ ਦੀ ਇਜ਼ਹਾਰ ਕਰਨ ਵਾਲੀ ਗੱਲ ਯਾਦ ਆ ਗਈ ਅਤੇ ਉਹ ਉੱਠ ਕੇ ਬੱਸ ਦੀ ਆਖਰੀ ਸੀਟ ਤੇ ਜਾ ਬੈਠੀ। ਕੰਡਕਟਰ ਨੇ ਜਦੋਂ ਦੇਖਿਆ ਕਿ ਗੀਤ ਆਪਣੀ ਸੀਟ ਤੇ ਨਹੀਂ ਹੈ ਤਾਂ ਉਸ ਦੀ ਨਿਗਾਹ ਤੁਰੰਤ ਆਖਰੀ ਸੀਟ ਵੱਲ ਚਲੀ ਗਈ। ਜਦੋਂ ਉਸਨੇ ਗੀਤ ਨੂੰ ਉੱਥੇ ਬੈਠੀ ਦੇਖਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਉੱਠ ਕੇ ਸਵਾਰੀਆਂ ਦੀਆਂ ਟਿਕਟਾਂ ਕੱਟਣ ਲੱਗ ਗਿਆ ਅਤੇ ਪੰਜ ਕੁ ਮਿੰਟ ਬਾਅਦ ਉਹ ਗੀਤ ਦੀ ਟਿਕਟ ਲੈ ਕੇ ਉਸ ਕੋਲ ਪਹੁੰਚ ਗਿਆ। ਉਹ ਉਸ ਦੇ ਕੋਲ ਹੀ ਬੈਠ ਗਿਆ ਅਤੇ ਉੱਪਰ ਵੱਲ ਦੋਵੇਂ ਹੱਥ ਜੋੜਦੇ ਹੋਏ ਬੋਲਿਆ, ਸ਼ੁਕਰ ਹੈ ਓਏ ਮੇਰੇ ਰੱਬਾ, ਜਨਾਬ ਦੇ ਮਨ ਮਿਹਰ ਤਾਂ ਪਈ, ਨਹੀਂ ਤਾਂ ਮੈਨੂੰ ਤਾਂ ਲੱਗਦਾ ਮੈਂ ਕੁਆਰਾ ਹੀ ਮਰ ਜਾਣਾ ਹੈ। ਉਸ ਦੀ ਗੱਲ ਸੁਣ ਕੇ ਗੀਤ ਦਾ ਹਾਸਾ ਨਿਕਲ ਗਿਆ ਅਤੇ ਉਹ ਬੋਲੀ, ਮੇਰੀ ਟਿਕਟ ਤਾਂ ਦੇ ਦੇਵੋ, ਖੁਸ਼ੀ 'ਚ ਕਿਤੇ ਉਹੀ ਨਾ ਭੁੱਲ ਜਾਇਓ, ਹੋਰ ਕਿਤੇ ਰਾਹ 'ਚ ਚੈੱਕਰ ਚੜ੍ਹ ਜੇ ਤੇ ਮੈਨੂੰ ਜੁਰਮਾਨਾ ਕਰ ਦੇ। ਮੈਂ ਗਰੀਬਣੀ ਦੱਸੋ ਕਿੱਥੋਂ ਭਰੂ ਭਲਾ ਦਸ ਗੁਣਾ ਜੁਰਮਾਨਾ? ਮੇਰੇ ਹੁੰਦੇ ਇਹ ਗੱਲਾਂ ਕਰਨ ਦਾ ਕੀ ਮਤਲਬ ਹੈ ਭਲਾ? ਆ ਲਓ ਮਾਲਕੋ, ਟਿਕਟ ਤਾਂ ਮੈਂ ਸਵੇਰੇ ਹੀ ਕੱਟ ਕੇ ਅਲੱਗ ਰੱਖ ਲੈਨਾ ਹੁੰਦਾ ਆਪਣੀ ਜੇਬ 'ਚ, ਕੰਡਕਟਰ ਨੇ ਜਵਾਬ ਦਿੱਤਾ ਅਤੇ ਟਿਕਟ ਗੀਤ ਦੇ ਹੱਥ ਤੇ ਰੱਖ ਦਿੱਤੀ। Thank you, ਗੀਤ ਨੇ ਟਿਕਟ ਫੜਦੀ ਨੇ ਕਿਹਾ। ਨਾ ਨਾ ਜੀ, ਆਹ thank you thank you ਦੀ ਤਾਂ ਕੀ ਲੋੜ ਹੈ ਭਲਾ ਕਹਿਣ ਦੀ, ਇਹ ਤਾਂ ਪੜ੍ਹੇ ਲਿਖੇ ਮੁੰਡੇ ਕੁੜੀਆਂ ਬੋਲਦੇ ਹੁੰਦੇ ਨੇ ਗੱਲ ਗੱਲ ਤੇ, ਕੰਡਕਟਰ ਨੇ ਕਿਹਾ। ਮਤਲਬ? ਗੀਤ ਨੇ ਪੁੱਛਿਆ। ਮਤਲਬ ਕਿ ਆਪਾਂ ਹੈਗੇ ਕੋਰੇ ਅਨਪੜ੍ਹ, ਇਹ ਗੱਲਾਂ ਨਹੀਂ ਆਪਾਂ ਨੂੰ ਆਉਂਦੀਆਂ, ਊਂ ਬੋਲ ਲੈਨਾ ਮੈਂ ਵੀ ਕੰਮ ਚਲਾਊ ਅੰਗਰੇਜ਼ੀ, ਕੰਡਕਟਰ ਬੋਲਿਆ। ਬਿਲਕੁਲ ਸਕੂਲ ਨਾ ਗਏ ਹੁੰਦੇ ਤਾਂ ਤੁਹਾਨੂੰ ਕੰਮ ਚਲਾਊ ਵੀ ਨਹੀਂ ਸੀ ਆਉਣੀ, ਐ ਤਾਂ ਮਾੜਾ ਮੋਟਾ ਤਾਂ ਗਏ ਹੀ ਹੋਣੇ ਆ ਸਕੂਲ ਤੁਸੀਂ ਵੀ। ਗੀਤ ਨੇ ਗੱਲ-ਗੱਲ ਵਿੱਚ ਹੀ ਉਸਦੀ ਪੜ੍ਹਾਈ ਬਾਰੇ ਜਾਣਨ ਦੀ ਇੱਛਾ ਜ਼ਾਹਿਰ ਕੀਤੀ। ਨਾ ਨਾ, ਐ ਤਾਂ ਦਸਵੀਂ ਤੱਕ ਪੜ੍ਹਿਆ ਮੈਂ ਵੀ, ਕਹਿ ਕੇ ਕੰਡਕਟਰ ਹੱਸ ਪਿਆ। ਫਿਰ ਝੂਠ ਕਿਉਂ ਬੋਲਦੇ ਹੋ, ਐਵੇਂ ਹੀ ਬਾਂਦਰ ਜਿਹੇ, ਗੀਤ ਨੇ ਪਿਆਰ ਨਾਲ ਇੱਕ ਧੱਫਾ ਜਿਹਾ ਉਸਦੇ ਮਾਰਦੀ ਨੇ ਕਿਹਾ। ਵੈਸੇ ਹੀ ਕਹਿੰਦਾ ਸੀ ਮੈਂ ਤਾਂ ਤੁਹਾਨੂੰ। ਮੈਂ ਇੱਕ ਗੱਲ ਪੁੱਛਾਂ ਤੁਹਾਨੂੰ, ਤੁਸੀਂ ਮੈਨੂੰ ਇੰਨੇ ਦਿਨ ਤੜਫਾਇਆ ਕਿਉਂ ਹੈ ਭਲਾ? ਕਦੇ ਤਰਸ ਨਹੀਂ ਆਇਆ ਮੇਰੇ ਤੇ ਤੁਹਾਨੂੰ? ਕੰਡਕਟਰ ਬੋਲਿਆ। ਇਸ ਸਮੇਂ ਉਸਦਾ ਚਿਹਰਾ ਬਹੁਤ ਉਦਾਸ ਸੀ ਜੋ ਗੀਤ ਤੋਂ ਦੇਖ ਨਾ ਹੋਇਆ। ਮੈਂ ਕਿਹੜਾ ਜਾਣ-ਬੁੱਝ ਕੇ ਤੜਫਾਇਆ ਏ, ਮੈਨੂੰ ਤਾਂ ਸਮਝ ਹੀ ਨਹੀਂ ਸੀ ਆਉਂਦੀ ਕਿ ਕੀ ਕਰਾਂ ਤੇ ਕੀ ਨਾ ਕਰਾਂ, ਗੀਤ ਨੇ ਕੰਡਕਟਰ ਦੇ ਪੱਟ ਤੇ ਰੱਖੇ ਹੋਏ ਹੱਥ ਤੇ ਹੱਥ ਰੱਖਦਿਆਂ ਜਵਾਬ ਦਿੱਤਾ।
ਹੁਣ ਮੈਨੂੰ ਛੱਡ ਕੇ ਤਾਂ ਨਹੀਂ ਜਾਂਦੇ ਕਿਤੇ? ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਜੇ ਤੁਸੀਂ ਮੈਨੂੰ ਛੱਡ ਕੇ ਗਏ ਤਾਂ ਮੈਨੂੰ ਨਹੀਂ ਲੱਗਦਾ ਮੈਂ ਜੀ ਸਕੂੰਗਾ, ਕੰਡਕਟਰ ਬੋਲਿਆ। ਕਮਲੇ ਹੋ ਤੁਸੀਂ, ਵਾਅਦਾ ਹੈ ਤੁਹਾਡੇ ਨਾਲ ਗੀਤ ਹੁਣ ਮਰ ਕੇ ਵੀ ਤੁਹਾਡਾ ਹੱਥ ਨਹੀਂ ਛੱਡਦੀ, ਗੀਤ ਨੇ ਉਸਦਾ ਹੱਥ ਘੁੱਟਦੀ ਨੇ ਕਿਹਾ। ਤੇ ਵਿਆਹ? ਕੰਡਕਟਰ ਨੇ ਪੁੱਛਿਆ। ਵਿਆਹ ਬਾਰੇ ਤਾਂ ਅਜੇ ਮੈਂ ਸੋਚਿਆ ਹੀ ਨਹੀਂ, ਗੀਤ ਬੋਲੀ। ਮਤਲਬ ਮੇਰੇ ਨਾਲ ਨਹੀਂ ਕਰਾਉਂਦੇ? ਕੰਡਕਟਰ ਬੋਲਿਆ। ਲੈ ਮੈਂ ਘਰਦਿਆਂ ਨੂੰ ਕੀ ਕਹੂੰਗੀ ਵੀ ਮੁੰਡਾ ਕੌਣ ਹੈ, ਕੰਡਕਟਰ? ਗੀਤ ਨੇ ਕਿਹਾ। ਕਿਉਂ ਜੀ, ਕੰਡਕਟਰ ਬੰਦੇ ਨਹੀਂ ਹੁੰਦੇ? ਤਿੰਨ ਟਾਈਮ ਦੀ ਰੋਟੀ ਤਾਂ ਖਿਲਾ ਹੀ ਸਕਦਾ ਮੈਂ ਤੁਹਾਨੂੰ, ਕੰਡਕਟਰ ਥੋੜ੍ਹਾ ਜਿਹਾ ਨਾਰਾਜ਼ ਹੁੰਦੇ ਹੋਏ ਬੋਲਿਆ। ਮੇਰੇ ਕਹਿਣ ਦਾ ਮਤਲਬ ਹੈ ਕਿ ਤੁਹਾਡਾ ਕੋਈ ਨਾਮ ਵੀ ਤਾਂ ਹੋਊਗਾ, ਜਿਵੇਂ ਮੇਰਾ ਨਾਮ ਗੀਤ ਹੈ, ਬੱਸ ਦਾ ਨਾਮ ਕਪੂਰ ਬੱਸ ਹੈ, ਸਾਡੇ ਸ਼ਹਿਰ ਦਾ ਨਾਮ ਹੈ ਲੁਧਿਆਣਾ, ਐਵੇਂ ਹੀ ਤੁਹਾਡਾ ਵੀ ਤਾਂ ਨਾਮ ਰੱਖਿਆ ਹੋਊਗਾ ਕੋਈ ਨਾ ਕੋਈ ਤਾਂ ਘਰਦਿਆਂ ਨੇ, ਗੀਤ ਮਜ਼ਾਕੀਆ ਲਹਿਜੇ ਵਿੱਚ ਬੋਲੀ। ਤੁਸੀਂ ਤਾਂ ਜੀ ਮੈਨੂੰ ਡਰਾ ਹੀ ਦਿੱਤਾ ਸੀ। ਮੇਰਾ ਨਾਂ ਵੈਸੇ ਤਾਂ ਬੇਬੇ ਨੇ ਤੇਜਿੰਦਰ ਰੱਖਿਆ ਸੀ। ਉੱਦਾਂ ਜਦੋਂ ਦੀ ਉਹ ਗਈ ਹੈ ਕੋਈ ਨਹੀਂ ਤੇਜਿੰਦਰ ਕਹਿੰਦਾ, ਸਾਰੇ ਤਾਰੀ ਤਾਰੀ ਕਹਿੰਦੇ ਰਹਿੰਦੇ ਨੇ, ਕੰਡਕਟਰ ਨੇ ਜਵਾਬ ਦਿੱਤਾ ਅਤੇ ਬੋਲਦੇ ਬੋਲਦੇ ਉਸਦਾ ਗੱਚ ਭਰ ਆਇਆ। ਕੋਈ ਨਾ, ਹੁਣ ਨਹੀਂ ਤੁਹਾਨੂੰ ਕਮੀ ਮਹਿਸੂਸ ਹੁੰਦੀ ਕਦੇ ਬੇਬੇ ਦੀ, ਗੀਤ ਨੇ ਕਿਹਾ। ਇੰਨੇ ਨੂੰ ਸ਼ਹਿਰ ਆ ਗਿਆ ਅਤੇ ਗੀਤ ਹੱਥ ਦੇ ਇਸ਼ਾਰੇ ਨਾਲ ਬਾਏ ਕਰਦੀ ਹੋਈ ਬੱਸ ਵਿੱਚੋਂ ਹੇਠਾਂ ਉਤਰ ਗਈ। ਅੱਜ ਉਹ ਬਹੁਤ ਖੁਸ਼ ਸੀ। ਇੱਕ ਤਾਂ ਉਸਦਾ ਜਨਮ ਦਿਨ ਸੀ ਅਤੇ ਦੂਜਾ ਉਸਨੂੰ ਤੇਜਿੰਦਰ ਜੋ ਮਿਲਿਆ ਸੀ। ਉਹ ਰੱਬ ਦਾ ਸ਼ੁਕਰ ਕਰਦੀ ਨਹੀਂ ਸੀ ਥੱਕ ਰਹੀ। ਉਹ ਸੋਚ ਰਹੀ ਸੀ ਕਿ ਕਿਵੇਂ ਤਾਰੀ ਨੇ ਨਾਲੇ ਉਸ ਨਾਲ ਇੰਨੀਆਂ ਗੱਲਾਂ ਵੀ ਕਰ ਲਈਆਂ ਅਤੇ ਨਾਲ ਹੀ ਉਸਨੇ ਆਪਣਾ ਕੰਮ ਵੀ ਬਖੂਬੀ ਕੀਤਾ। ਜੇ ਉਹਨਾਂ ਦੋਵਾਂ ਦਾ ਵਿਆਹ ਹੋ ਜਾਵੇ ਤਾਂ ਉਸ ਦਾ ਕਿੰਨਾ ਖਿਆਲ ਰੱਖਿਆ ਕਰੇਗਾ। ਪੂਰਾ ਦਿਨ ਕਦੋਂ ਲੰਘ ਗਿਆ ਗੀਤ ਨੂੰ ਪਤਾ ਹੀ ਨਾ ਚੱਲਿਆ। ਖੁਸ਼ ਜੋ ਇੰਨੀ ਸੀ। ਜਦੋਂ ਛੁੱਟੀ ਦਾ ਸਮਾਂ ਹੋਇਆ ਤੇ ਉੱਪਰ ਵੀ ਕਈ ਮਿੰਟ ਬੀਤ ਗਏ ਤਾਂ ਗੀਤ ਦੀ ਇੱਕ ਸਹਿਕਰਮੀ ਰੀਮਾ ਨੇ ਉਸ ਨੂੰ ਆ ਕੇ ਕਿਹਾ, ਮੈਡਮ ਜੀ, ਟਾਈਮ ਵੀ ਦੇਖ ਲਓ, ਪੰਜ ਤੋਂ ਉੱਪਰ ਹੋ ਗਿਆ, ਤੁਸੀਂ ਹਜੇ ਤੱਕ ਨਹੀਂ ਗਏ, ਬੱਸ ਲੰਘ ਜਾਣੀ ਹੈ ਤੇਰੀ, ਚੱਲ ਜਾ ਜਲਦੀ। ਹਾਏ ਰੱਬਾ, ਮੈਂ ਤਾਂ ਟਾਈਮ ਹੀ ਨਹੀਂ ਦੇਖਿਆ, ਕਹਿੰਦੀ ਹੋਈ ਗੀਤ ਨੇ ਜਲਦੀ ਨਾਲ ਆਪਣਾ ਪਰਸ ਚੁੱਕ ਲਿਆ ਅਤੇ ਫਿਰ ਮੁਸਕਰਾਹਟ ਬਖੇਰਦੀ ਹੋਈ ਰੀਮਾ ਦੇ ਗਲ ਲੱਗਦੀ ਬੋਲੀ, ਕੋਈ ਨਾ, ਬੱਸ ਵਾਲਿਆਂ ਨੂੰ ਪਤਾ ਹੈ ਵੀ ਗੀਤ ਨੇ ਜਾਣਾ ਹੈ, ਉਹ ਮੇਰੀ ਵੇਟ ਤਾਂ ਕਰਨਗੇ ਹੀ, ਕਹਿ ਕੇ ਉਹ ਹਸਪਤਾਲ ਤੋਂ ਨਿਕਲ ਪਈ। ਕਾਹਲੀ ਨਾਲ ਤੁਰਦੀ ਨੇ ਉਸਨੇ ਰਸਤੇ ਵਿੱਚੋਂ ਇੱਕ ਦੁਕਾਨ ਤੋਂ ਚਾਕਲੇਟ ਲੈ ਲਈਆਂ ਅਤੇ ਬੱਸ ਸਟੈਂਡ ਪਹੁੰਚ ਕੇ ਜਲਦੀ ਨਾਲ ਬੱਸ ਵਿੱਚ ਚੜ੍ਹ ਗਈ। ਬੱਸ ਖਚਾ-ਖਚ ਭਰੀ ਹੋਣ ਕਰਕੇ ਉਸਨੂੰ ਸੀਟ ਮਿਲਣੀ ਮੁਸ਼ਕਿਲ ਸੀ, ਸੋ ਖੰਭੇ ਨੂੰ ਫੜ ਕੇ ਖੜ੍ਹੀ ਹੋ ਗਈ।
ਬੱਸ ਚਾਲਕ ਨੇ ਬੱਸ ਤੋਰ ਲਈ, ਜੋ ਕਿ ਉਸਨੇ ਉਸਨੂੰ ਦੂਰੋਂ ਆਉਂਦੀ ਦੇਖ ਕੇ ਹੀ ਚਾਲੂ ਕਰਕੇ ਖੜ੍ਹਾ ਲਈ ਸੀ। ਬੱਸ ਚੱਲਦਿਆਂ ਹੀ ਤਾਰੀ ਸਾਰਿਆਂ ਦੀਆਂ ਟਿਕਟਾਂ ਕੱਟਣ ਲੱਗ ਪਿਆ ਅਤੇ ਸਵਾਰੀਆਂ ਦੀ ਭੀੜ ਵਿੱਚੋਂ ਹੁੰਦਾ ਹੁੰਦਾ ਟਿਕਟਾਂ ਕੱਟਦਾ ਉਹ ਗੀਤ ਕੋਲ ਪਹੁੰਚਿਆ ਤਾਂ ਆਉਂਦਾ ਹੀ ਬੋਲਿਆ, ਕੀ ਗੱਲ, ਅੱਜ ਲੇਟ ਕਿਉਂ ਹੋ ਗਏ? ਕੋਈ ਗੱਲ ਤਾਂ ਨਹੀਂ ਜਾਂ ਕੋਈ ਪਰੇਸ਼ਾਨੀ? ਨਹੀਂ ਨਹੀਂ, ਬਸ ਮੈਂ ਟਾਈਮ ਹੀ ਨਹੀਂ ਸੀ ਦੇਖਿਆ, ਉੱਪਰ ਹੋ ਗਿਆ ਸੀ ਟਾਈਮ ਪੰਜ ਵਜੇ ਤੋਂ, ਜਦੋਂ ਮੈਂ ਤੁਰੀ ਸੀ ਹੌਸਪੀਟਲ ਤੋਂ। ਲਓ, ਮੂੰਹ ਮਿੱਠਾ ਕਰੋ ਨਾਲੇ ਤੁਸੀਂ। ਗੀਤ ਨੇ ਉਸ ਨੂੰ ਚਾਕਲੇਟ ਦਿੰਦਿਆਂ ਕਿਹਾ। ਕਿਸ ਖੁਸ਼ੀ 'ਚ ਵੈਸੇ? ਤਾਰੀ ਨੇ ਚਾਕਲੇਟ ਫੜਦੇ ਨੇ ਪੁੱਛਿਆ। ਮੇਰਾ ਬਰਥਡੇ ਅੱਜ, ਗੀਤ ਨੇ ਕਿਹਾ। ਫੇਰ ਨਹੀਂ ਮੈਂ ਲੈਣੀ ਯਾਰ ਕੋਈ ਚਾਕਲੇਟ ਚੂਕਲੇਟ। ਤਾਰੀ ਨੇ ਅੱਧੀ ਖੁੱਲ੍ਹੀ ਚਾਕਲੇਟ ਗੀਤ ਨੂੰ ਮੋੜਦੇ ਨੇ ਕਿਹਾ। ਕਿਉਂ, ਕੀ ਹੋ ਗਿਆ? ਕਿਉਂ ਨਹੀਂ ਖਾਣੀ? ਦੁਕਾਨ ਤੋਂ ਲਿਆਂਦੀ ਏ ਤਾਂ ਮੈਂ ਮੈਂ ਕਿਹੜਾ ਕੁਛ ਕਰਨ ਲੱਗੀ ਹਾਂ ਤੁਹਾਨੂੰ, ਗੀਤ ਨੇ ਕਿਹਾ। ਨਹੀਂ ਯਾਰ, ਉਹ ਗੱਲ ਨਹੀਂ, ਕਹਿੰਦੇ ਹੁੰਦੇ ਨੇ ਵੀ ਬਰਥਡੇ ਦਾ ਕੇਕ ਤਾਂ ਖਾਣਾ ਚਾਹੀਦਾ ਜੇ ਬਰਥਡੇ ਵਾਲੇ ਬੰਦੇ ਨੂੰ ਗਿਫਟ ਦੇ ਸਕਦੇ ਹੋਈਏ। ਮੈਂ ਤਾਂ ਕੋਈ ਗਿਫਟ ਨਹੀਂ ਲਿਆਂਦਾ ਤੇਰੇ ਵਾਸਤੇ, ਮੈਨੂੰ ਕੀ ਪਤਾ ਸੀ ਵੀ ਤੇਰਾ ਬਰਥਡੇ ਅੱਜ। ਨਹੀਂ ਮੈਂ ਲੈ ਵੀ ਆਉਂਦਾ ਬੱਸ ਤੇ ਖੜ੍ਹੇ ਖੜ੍ਹੇ, ਤਾਰੀ ਇੱਕੋ ਸਾਹੇ ਬੋਲ ਗਿਆ। ਜ਼ਰੂਰੀ ਨਹੀਂ ਹੁੰਦਾ ਗਿਫਟ ਦੇਣਾ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਨਾਲੇ ਅੰਗਰੇਜ਼ਾਂ ਦੇ ਚਲਾਏ ਹੋਏ ਰਿਵਾਜ਼ ਨੇ ਇਹ ਤਾਂ। ਬਾਕੀ ਕਿਸੇ ਕੁੜੀ ਲਈ ਤਾਂ ਉਹਦੀ ਇੱਜ਼ਤ ਕਰਨ ਤੋਂ ਵੱਡਾ ਕੋਈ ਗਿਫਟ ਨਹੀਂ ਹੁੰਦਾ। ਤੁਸੀਂ ਤਾਂ ਮੇਰੀ ਇੱਜ਼ਤ ਵਾਧੂ ਕਰਦੇ ਹੋ ਨਾਲੇ, ਨਾਲੇ ਪਿਆਰ ਵੀ ਹੈ ਨਾ, ਗੀਤ ਨੇ ਕਿਹਾ। ਕਰਦਾ ਉਹ ਤਾਂ ਮੈਂ, ਪਰ ਮੈਂ ਫੇਰ ਵੀ ਨਹੀਂ ਖਾ ਸਕਦਾ ਇੱਕ ਚਾਕਲੇਟ। ਮੈਂ ਪਹਿਲਾਂ ਤੁਹਾਡੇ ਵਾਸਤੇ ਗਿਫਟ ਲੈ ਕੇ ਆਉਂਗਾ, ਕੱਲ੍ਹ ਨੂੰ ਫੇਰ ਖਾਊਂਗਾ ਚਾਕਲੇਟ ਵੀ, ਤਾਰੀ ਬੋਲਿਆ। ਕੋਈ ਨਹੀਂ, ਤੁਸੀਂ ਲੈ ਆਇਓ ਗਿਫਟ ਕੱਲ੍ਹ ਨੂੰ, ਜੇ ਨਹੀਂ ਹਟਣਾ ਤੁਸੀਂ, ਪਰ ਚਾਕਲੇਟ ਤਾਂ ਮੈਂ ਅੱਜ ਹੀ ਖਿਲਾਊਂਗੀ, ਕਹਿੰਦੀ ਨੇ ਉਸਨੇ ਤਾਰੀ ਦੇ ਮੂੰਹ ਵਿੱਚ ਚਾਕਲੇਟ ਦਾ ਛੋਟਾ ਟੁਕੜਾ ਪਾ ਦਿੱਤਾ। ਉਸਨੂੰ ਪਤਾ ਹੀ ਨਾ ਲੱਗਿਆ ਕਿ ਉਸਨੂੰ ਭੀੜ ਵਿੱਚੋਂ ਕੋਈ ਇਸ ਤਰ੍ਹਾਂ ਕਰਦੀ ਨੂੰ ਦੇਖ ਵੀ ਰਿਹਾ ਹੈ। ਦੋਸਤੋ, ਤੁਸੀਂ ਸੁਣੀ ਕਹਾਣੀ ਸਫਰੀ ਮੁਹੱਬਤ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜਰੂਰ ਕਰਨਾ ਅਤੇ ਇਸ ਦਾ ਨੈਕਸਟ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।